ਹਾਜ਼ਰੀਨ, ਆਪਾਂ ਸਾਰੇ ਰਲ ਕੇ ਅੱਜ Punjabi ਮਾਂ ਬੋਲੀ ਦਾ ਦਿਨ ਮਨਾ ਰਹੇ ਹਾਂ। ਸਾਰੇ ਮਾਨਯੋਗ ਹੋ ਤੁਸੀਂ, ਸਾਰੇ ਕਰੀਮ ਇਕੱਠੀ ਹੋਈ ਹੈ ਅੱਜ ਸੈਂਟਰਲ ਵੈਲੀ ਦੀ, ਜਿਨ੍ਹਾਂ ਦੇ ਵਿੱਚ ਦਾਸ ਨੂੰ ਵੀ ਕੁਝ ਕਹਿਣ ਦਾ ਮੌਕਾ ਮਿਲਿਆ। ਜਦ ਵੀ ਕਦੇ Radio ਤੇ ਪ੍ਰੋਗਰਾਮ ਚੱਲਦਾ ਹੈ, ਇੰਡੋ ਯੂ ਐਸ ਹੈਰੀਟੇਜ ਨਾਲ ਸਰਦਾਰ ਸਾਧੂ ਸਿੰਘ ਸੰਘਾ ਹੋਣਾਂ ਨੂੰ ਪੁੱਛ-ਗਿੱਛ ਕਰੀਦੀ ਹੈ ਕਿ ਕੀ ਗੱਲ ਹੋ ਰਹੀ ਹੈ। ਨਾਲ Radio ਤੇ ਪ੍ਰੋਗਰਾਮ ਤੇ ਸੁਣੀ ਜਾਈਦਾ। Punjabi Radio U S A ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਜਿੱਥੇ ਮਸੂਦ ਮੱਲ੍ਹੀ ਜੀ ਹੁਣਾਂ ਨੂੰ ਸੁਣੀਦਾ ਹੈ, ਬੜਾ ਆਨੰਦ ਆਉਂਦਾ ਹੈ। ਰਾਜਕਰਨ ਜੀ ਹੁਣਾਂ ਨੂੰ, ਪ੍ਰਵੀਨ ਜੀ ਨੂੰ, ਇਹਨਾਂ ਦੀਆਂ ਖਬਰਾਂ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਇਸ ਤਰ੍ਹਾਂ ਲੱਗਦਾ ਵੀ ਕੁਝ ਸਿੱਖ ਰਹੇ ਹਾਂ। ਸੰਧਾਵਾਲੀਆ ਸਾਹਿਬ, ਤੁਹਾਡੇ ਪ੍ਰੋਗਰਾਮ ਨੂੰ, ਮਨਿਹਾਸ ਸਾਹਿਬ ਦੇ ਪ੍ਰੋਗਰਾਮ, ਸਾਰੇ ਦੇ ਸਾਰੇ ਪ੍ਰੋਗਰਾਮਾਂ ਨੂੰ ਬੜੀ ਦਿਲਚਸਪੀ ਨਾਲ ਸੁਣੀਦਾ ਹੈ। ਇਹੀ ਸੋਚ ਕੇ ਕੁਝ ਸਿੱਖਣ ਨੂੰ ਮਿਲਦਾ ਹੈ, ਇਹ ਕਿੰਨੀ ਮਿਹਨਤ ਕਰਕੇ ਆਉਂਦੇ ਆ ਕੰਗ ਸਾਹਿਬ। ਇਸ ਕਰਕੇ ਡਾਕਟਰ ਸਾਹਿਬ ਬੈਠੇ ਆ, ਸਾਡੇ ਗੁਰੂ ਜੀ ਕਹਿ ਲਓ, ਜਿਨ੍ਹਾਂ ਤੋਂ ਅਸੀਂ ਐਗਰੀਕਲਚਰ ਦੇ ਵਿੱਚ ਸੋਇਲ ਸਾਇੰਸ ਦੇ ਕੋਰਸ ਵੀ ਪੜ੍ਹੇ, ਜਿੱਥੇ ਮੇਰੇ ਉਸਤਾਦ ਯਮਲਾ ਜੀ, ਉਹਨਾਂ ਦਾ ਦਿਲ ਦੇ ਵਿੱਚ ਸਤਿਕਾਰ ਹਰ ਵੇਲੇ ਰਹਿੰਦਾ। ਹੁਣ ਜਿਸ ਤਰ੍ਹਾਂ ਹੁਕਮ ਹੋਇਆ ਕਿ ਪਹਿਲਾਂ ਆਪਾਂ ਉਸ ਗੁਰੂਆਂ ਦੇ ਬੁਲੰਦ ਜੈਕਾਰੇ ਨੂੰ ਯਾਦ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੀ ਉਹ ਚੀਜ਼ ਰਚਨਾ ਬੋਲੀ ਜਾਵੇ, ਮੈਂ ਆਪਣੇ ਉਸਤਾਦ ਨੂੰ ਵੀ ਯਾਦ ਕਰ ਲਾਂ। ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਉਹ ਗਾਇਕ ਨੂੰ ਸੁਣਿਆ ਜਾਂਦਾ, ਸਤਿਕਾਰ ਮਿਲਦਾ। ਉਹਦੀ ਇੱਕ ਰਚਨਾ, ਕਾਫੀ ਰਚਨਾ, ਇੱਕ ਦਾ ਹੀ ਟਾਈਮ ਦਿੱਤਾ ਹੈ, ਇੱਕ ਹੀ ਬੋਲੀ ਜਾਵੇ। ਉਹ ਗਾਉਂਦਾ ਫਕੀਰ, ਜਿਹਨੂੰ ਸੁਣ ਕੇ ਵੱਡੇ ਵੱਡੇ ਹੰਸਰਾਜ ਵਰਗੇ ਵੀ ਕਹਿੰਦੇ ਅਸੀਂ ਉਹਦੇ ਦੀਵਾਨੇ ਹੋਏ ਸੀ। ਉਹ ਕੀ ਰਚਨਾ ਸੀ ਜਿਹਨੂੰ ਸਾਰੇ ਧਰਮਾਂ ਦੀ ਸਾਂਝੀ ਰਚਨਾ ਕਹੀ ਜਾਂਦੀ ਹੈ, ਜਿੱਥੇ ਬਾਬਾ ਸ਼ੇਖ ਫਰੀਦ ਨੇ ਕਿਹਾ, ਜੰਗਲ ਜੰਗਲ ਕਿਆ ਢੂੰਡੇ, ਵੱਸੀ ਰੱਬ ਹਿਆਲੀਆ, ਜੰਗਲ ਕਿਆ ਢੂੰਡੇ। ਉਸੇ ਜੰਗਲ ਜਿੱਥੇ ਬਾਬਾ ਸ਼ੇਖ ਫਰੀਦ ਜੀ ਨੇ, ਉਹਨਾਂ ਨੇ ਜ਼ਿਕਰ ਕੀਤਾ ਸੀ ਜੰਗਲ ਕਿਹਨੂੰ ਆ, ਸਰੀਰ ਨੂੰ। ਉਸੇ ਪਰਛਾਵੇਂ ਦੇ ਹੇਠਾਂ ਬਹਿ ਕੇ ਉਹ ਫਕੀਰ ਗਾਉਂਦਾ ਤੇ ਲਿਖਦਾ ਤੂੰਬੀ ਦੀ ਤਾਰ ਦੇ ਉੱਤੇ। ਮੈਂ ਤੂੰਬੀ ਇਸੇ ਕਰਕੇ ਰੱਖਦਾ ਕਿ ਉਹਦੀ ਯਾਦ ਹੈ ਉਸ ਦਰਵੇਸ਼ ਦੀ ਜਿਹਨੇ ਉਹਦੀ ਕਾਢ ਕੱਢੀ ਸੀ। ਸਾਰੀ ਉਮਰ ਹੀ ਗਾਉਂਦਾ ਰਿਹਾ ਇਸ ਦੇ ਉੱਤੇ ਤੇ ਸਾਰੀ ਉਮਰ ਪ੍ਰਵਾਨ ਚੜ੍ਹਦਾ ਰਿਹਾ। ਜੰਗਲ ਦੇ ਵਿੱਚ ਖੂਹਾ ਲਵਾ ਕੇ ਉੱਤੇ ਰਖਾ ਲੈ ਡੋਲ, ਸਖੀਆ ਨਾਮ ਸਾਈਂ ਦਾ ਬੋਲ। ਓ ਓ ਜੰਗਲ ਦੇ ਵਿੱਚ ਖੂਹਾ ਲਵਾ ਕੇ ਉੱਤੇ ਰਖਾ ਲੈ ਡੋਲ, ਸਖੀਆ ਨਾਮ ਸਾਈਂ ਦਾ ਬੋਲ। ਆਪਣਾ ਕੀਤਾ ਸਭ ਨੇ ਪਾਉਣਾ, ਮਾਨ ਸਾਹਿਬ, ਆਪਣਾ ਕੀਤਾ ਸਭ ਨੇ ਪਾਉਣਾ, ਜੋ ਦੁਨੀਆ ਤੇ ਆਇਆ ਖਾਲੀ ਹੱਥੀਂ ਜਾਊ ਨਿਮਾਣਾ, ਜਿਸ ਨੇ ਵਕਤ ਗਵਾਇਆ। ਵਕਤ ਗਵਾਚਾ ਹੱਥ ਨਹੀਂ ਆਉਣਾ, ਕਿਉਂ ਬਣਿਆ ਅਨਪੋ। ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਛੱਡ ਦੇ ਚੋਰੀ ਯਾਰੀ ਠੱਗੀ ਦਗਾ ਫਰੇਬ ਕਮਾਉਣਾ, ਇਹ ਇਨਸਾਨੀ ਜਾਮਾ ਤੇਰੇ ਮੁੜ ਕੇ ਹੱਥ ਨਹੀਂ ਆਉਣਾ। ਨਹੀਂ ਮਿਲਣੇ ਤੈਨੂੰ, ਨਹੀਂ ਮਿਲਣੇ ਤੈਨੂੰ ਪਲੰਗ ਵਾਰੀ, ਨਹੀਂ ਮਿਲਣੇ ਤੈਨੂੰ ਪਲੰਗ ਵਾਰੀ, ਓਏ ਬਿਸਤਰ ਹੋਣਾ ਹੀ ਗੋ। ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਮਾਸ ਬਗਾਨਾ ਖਾ ਖਾ ਪਲਦਾ, ਤੂੰ ਲਾਲਚ ਲੱਗਣਾ ਜਰਦੇ, ਜਿੰਨਾ ਵਾਸਤੇ ਪਾਪ ਕਮਾਉਣਾ ਨਹੀਂ ਬਣਨੇ ਤੇਰੇ ਕਰਦੇ। ਤੇਰੇ ਨਾਲ ਕਿਸੇ ਨਹੀਂ ਜਾਣਾ ਜਿਨ ਨਾਲ ਕਰੇ ਕਲੋ। ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਨਾ ਕਰ ਇੰਨੀ ਨੀਂਦ ਪਿਆਰੀ, ਨਾ ਕਰ ਇੰਨੀ ਨੀਂਦ ਪਿਆਰੀ, ਇਸ ਨਹੀਂ ਪਾਰ ਲੰਘਾਉਣਾ। ਵੇਖੀਂ ਤੈਨੂੰ ਜਾਗ ਨਹੀਂ ਆਉਣੀ, ਤੂੰ ਇੱਕ ਦਿਨ ਐਸਾ ਸੌਣਾ। ਇਸ ਮਿੱਟੀ ਨੇ ਫਿਰ ਨਹੀਂ ਸੁਣਨਾ, ਓਏ ਵੱਜਣ ਕੰਨਾਂ ਵਿੱਚ ਟੋ। ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਦੇ ਦੁਨੀਆ ਦੇ ਸੱਥਰ ਆਖਰ ਇਹ ਉਸਨੇ ਫਰਮਾਇਆ, ਆਏ ਸਵਾਲੀ ਮੋੜ ਨਾ ਖਾਲੀ ਜੋ ਤੇਰੇ ਦਰ ਆਇਆ। ਆ ਪਾਕ ਹੱਥਾਂ ਨਾ ਕਰੀਂ ਖੈਰਾਤਾਂ, ਪਾਕ ਹੱਥਾਂ ਨਾ ਕਰੀਂ ਖੈਰਾਤਾਂ, ਜੋ ਕੁਝ ਤੇਰੇ ਕੋ। ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਨਾਮੇ ਅਤੇ ਧੰਨੇ ਵਾਂਗੂ ਪਾ ਕੇ ਰੱਬ ਨੂੰ ਦੱਸਦੇ ਸਭ ਨੂੰ, ਨਾਮੇ ਅਤੇ ਧੰਨੇ ਵਾਂਗੂ ਪਾ ਕੇ ਰੱਬ ਨੂੰ ਦੱਸਦੇ ਸਭ ਨੂੰ। ਆ ਜੱਟ ਦੀ ਤੂੰਬੀ ਨਿੱਤ ਪਈ ਬੋਲੇ, ਮਨ ਦੀਆਂ ਕੁੰਡੀਆਂ ਖੋਲ।
ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਜੰਗਲ ਦੇ ਵਿੱਚ ਖੂਹਾ ਲਵਾ ਕੇ ਉੱਤੇ ਰਖਾ ਲੈ ਡੋਲ। ਨਾਮ ਸਾਈਂ ਦਾ ਬੋਲ ਓਏ ਸਖੀਆ, ਨਾਮ ਵਾਹਿਗੁਰੂ ਬੋਲ। ਵਾਹ। ਖਾਲਸਾ ਜੀ ਹਮੇਸ਼ਾ ਦੀ ਤਰ੍ਹਾਂ ਮਾਣ ਕਰਦੇ ਹਨ। ਬਹੁਤ ਬਹੁਤ ਧੰਨਵਾਦੀ ਹਾਂ, ਮੇਰਾ ਨਹੀਂ, ਮੇਰੇ ਉਸਤਾਦ ਯਮਲਾ ਜੀ ਦਾ। ਧੰਨਵਾਦ ਜੀ।